ਤੁਹਾਡੇ ਬੇਟੇ ਨੇ ਗੱਲ ਕੀਤੀ ਸੀ, ਗਾਂਹ ਤੁਸੀਂ ਉਪਦੇਸ਼ ਦੇ ਰਹੇ ਸੀ।
ਮੈਂ ਕਰਦਾ।
ਉਹ ਗੱਲ ਕਰਦਾ।
ਮੈਂ ਕਰਦਾ।
ਚਲੋ, ਕੀ ਗੱਲਾਂ ਕੀਤੀਆਂ?
ਆਹ ਦੱਸ ਦੇ, ਆਪ ਦੱਸ।
ਬਸ ਮੈਂ ਤਾਂ ਉਹਨੂੰ ਕਿਹਾ ਸੀ ਵੀਰੇ, ਤੇਰੇ ਘਰ ਦਾ ਕੋਈ ਰੌਲਾ ਹੈਗਾ ਤਾਂ ਵੀ।
ਤੁਹਾਨੂੰ ਇਹ ਨਹੀਂ ਪਤਾ ਵੀ ਉਹ ਗੱਲ ਕਿਹਨੇ ਕੀਤੀ ਹੈ?
ਇਹ ਸਮਝ ਲਓ ਬਾਬਾ ਜੀ ਵੀ ਮੇਰੇ ਵਿੱਚ
ਹੁਣ ਤੂੰ ਕਹਿ ਰਿਹਾ, ਉਦੋਂ ਨਹੀਂ ਪਤਾ ਲੱਗਿਆ ਜਦੋਂ
ਮੇਰੀ ਮੌਜ ਸਮਝ ਲਓ।
ਵੀਰੇ।
ਹਾਂਜੀ, ਹੁਣ ਸਿੱਖ ਕੌਮ ਜਿਹੜੀ ਉਹ ਚੜ੍ਹਦੀ ਕਲਾ ਵੱਲ ਵਧੀ ਆ। ਜਿਸ ਤਰ੍ਹਾਂ ਵੀਡੀਓ 'ਚ ਦਿਖਾਇਆ ਜਾ ਰਿਹਾ ਹੈ ਵੀ ਇੱਕ ਕਿਸ ਤਰ੍ਹਾਂ ਲੋਕਾਂ ਦੀ ਲੁੱਟ ਖਸੁੱਟ ਹੋ ਰਹੀ ਆ, ਸਰੀਰਕ ਸ਼ੋਸ਼ਣ, ਆਰਥਿਕ ਸ਼ੋਸ਼ਣ, ਹਰ ਤਰ੍ਹਾਂ ਦਾ, ਮਾਨਸਿਕ ਬਿਮਾਰੀਆਂ, ਜਦੋਂ ਕਿਸੇ ਨੂੰ ਊਟ ਪਟਾਂਗ ਝੂਠ ਤੂਫਾਨ ਦੇ ਵਿੱਚ ਉਹਦੀ ਰੂਹ ਜਾਂ ਉਹਦਾ ਦਿਲ ਦਿਮਾਗ ਜਕੜਨਾ, ਇਹ ਕੈਂਸਰ ਤੋਂ ਭੈੜੀ ਬਿਮਾਰੀਆਂ ਲਾਉਣ ਦੇ ਬਰਾਬਰ ਇੱਕ ਮਹਾਂ ਦੋਸ਼ ਹੈ ਵੀ ਜਿਸ ਬੰਦੇ ਨੂੰ ਪਤਾ ਨਹੀਂ, ਉਹਨੂੰ ਵਰਗਲਾ ਕੇ ਉਹਦੇ ਤੋਂ ਇਸ ਤਰ੍ਹਾਂ ਕੰਮ ਕਰਨੇ। ਸੋ ਪਿਛਲੇ ਸਮੇਂ ਤੋਂ ਅਸੀਂ ਵੀ ਅਕਸਰ ਇਤਿਹਾਸ ਪੜ੍ਹਦੇ ਰਹੇ, ਗੱਲਾਂ ਸੁਣਦੇ ਰਹੇ, ਦਿਮਾਗ 'ਚ ਲਿਆਉਂਦੇ ਰਹੇ, ਜਿਹੜੀਆਂ ਲਿਖੀਆਂ ਸੀ ਉਹ ਅੱਜ ਸੱਚ ਹੋਣ ਲੱਗ ਗਈਆਂ। ਇਸ ਕਰਕੇ ਮੈਂ ਪੂਰੀ ਸਿੱਖ ਕੌਮ ਜਿਹੜੀ ਮੇਰੇ ਅਤੇ ਸਾਰੀ ਆਦਿ ਜੁਗਾਦਿ ਖਲਕਤ ਦੇ ਮਾਲਕ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਦੀ ਜਿੰਨੀ ਵੀ ਕੌਮ ਆ, ਤੇ ਉਹਨਾਂ ਨੂੰ ਸੰਬੋਧਨ ਹੋ ਕੇ ਇਹ ਗੱਲ ਕਹਿਣ ਨੂੰ ਤਿਆਰ ਆ ਵੀ ਪੰਜਾਬ ਅਤੇ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੀ ਸਿੱਖੀ ਆ, ਉਹਦਾ ਸੱਤਿਆਨਾਸ਼ ਪੱਟਣ ਵਾਲੇ ਇਹ ਲੋਕ ਆ ਜਿਹੜੇ ਹੁਣ ਗੱਲ ਦਾ ਜਵਾਬ ਨਹੀਂ ਆਉਂਦਾ। ਇਹ ਵੀਡੀਓ ਦੇ ਵਿੱਚ ਤੁਹਾਨੂੰ ਅੱਗੇ ਜਾ ਕੇ ਮੈਂ ਸੁਣਾਊਂਗਾ ਵੀ ਖਾਲਸਾ ਜੀ ਦੀ ਗੱਲ ਤੇ ਉਹਦੇ ਇੱਕ ਪਖੰਡੀ ਢੌਂਗੀ ਜਿਹੜੇ ਕਿ ਡਾਕੂ ਲੁਟੇਰਿਆਂ ਵਾਲਾ ਐਕਟ ਬਣਦਾ ਇਹਨਾਂ ਤੇ। ਕਿਸੇ ਨੂੰ ਗੁੰਮਰਾਹ ਕਰਨਾ, ਕਿਸੇ ਨੂੰ ਕੁਛ ਕਰਨਾ, ਇਹਦਾ ਕਾਨੂੰਨ ਹੈਗਾ ਜ਼ਰੂਰ ਆ, ਪਰ ਸਾਡਾ ਕਾਨੂੰਨ ਓਨਾ ਚਿਰ ਕਰਦਾ ਕੁਛ ਨਹੀਂ। ਜਦੋਂ ਸਾਡੀਆਂ ਜਨਾਨੀਆਂ ਤਾਂ ਜਾ ਕੇ ਇਹਨਾਂ ਦੇ ਪੈਰ ਚੱਟਦੀਆਂ ਨੇ, ਤੇ ਮੈਨੂੰ ਤਾਂ ਲੱਗਦਾ ਵੀ ਇਹਨਾਂ ਦੇ ਤਾਂ ਨਾਲ ਨਾਲ ਹੀ ਸੋਧੇ ਲੱਗਣ ਵਾਲੇ ਹੀ ਹੈਗੇ ਆ, ਇਹਨਾਂ ਦੀ ਪਰੇਡ ਪਛਵਾੜੇ ਕੁੱਟਣ ਵਾਲੇ ਆ। ਜੇ ਕਿਤੇ ਉੱਥੇ ਗਈਆਂ ਜਿਹੜੀਆਂ ਮਹਿਲਾਵਾਂ ਜਾਂਦੀਆਂ ਨੇ, ਇਹਨਾਂ ਦੀ ਵੀ ਜਿੰਨਾ ਚਿਰ ਨਾਲ ਪਰੇਡ ਨਹੀਂ ਨਾ ਹੁੰਦੀ, ਓਨਾ ਚਿਰ ਇਹ ਜਿਹੜੇ ਸਿੱਖੀ ਦੇ ਤੇ ਗੁਰੂ ਗ੍ਰੰਥ ਸਾਹਿਬ ਦੇ ਦੁਸ਼ਮਣ ਆ ਜਿਹੜੇ, ਤੇ ਇਹ ਸੱਤਿਆਨਾਸ਼ ਕਰਦੇ ਸਮਾਜ ਦਾ, ਖਾਸ ਕਰਕੇ ਪੰਜਾਬ ਦਾ, ਓਨਾ ਚਿਰ ਇਹਨਾਂ ਦਾ ਸੁਧਾਰ ਨਹੀਂ ਹੋਣਾ। ਪਰ ਆਸ ਜ਼ਰੂਰ ਰੱਖੀ ਸਕਦੀ ਕਿਸੇ ਨੂੰ, ਵਿਸ਼ਵਾਸ ਹੋਵੇ ਨਾ ਹੋਵੇ, ਕਿਉਂਕਿ ਜਿਹੜਾ ਸਿੱਖ ਧਰਮ ਆ, ਇਹਦੇ ਪੱਲੇ ਤਿੰਨ ਚੀਜ਼ਾਂ ਮੈਂ ਮੰਨਦਾ ਗੁਰੂ ਸਾਹਿਬ ਨੇ ਪਾਈਆਂ, ਜਿਨ੍ਹਾਂ ਨਾਲ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਤੇ ਰਿਹਾ ਹੈ ਤੇ ਰਵੇਗਾ ਸਦਾ ਵਾਸਤੇ। ਉਹ ਤਿੰਨ ਕੀ ਹਨ ਜਿਹੜੇ ਸਿੱਖਾਂ ਦੇ ਹਿੱਸੇ ਆਉਂਦੇ ਆ, ਇਹ ਪਬਲਿਕ ਨੂੰ ਜਿਉਂਦਾ ਰੱਖਣ ਲਈ, ਮਰਿਆਦਾ ਨੂੰ ਜਿਉਂਦਾ ਰੱਖਣ ਲਈ, ਇਸ ਧਰਮ ਨੂੰ ਚਲਾਈ ਰੱਖਣ ਲਈ, ਉਹ ਤਿੰਨ ਇਹ ਕੰਮ ਹਨ। ਖਾਸ ਕਰਕੇ ਨੋਟ ਕਰੋ ਮੇਰੀ ਗੱਲ, ਪਰਚੇ, ਖਰਚੇ ਪਰਚੇ ਵੀ ਬਹੁਤ ਹੁੰਦੇ ਆ ਸਿੱਖ ਕੌਮ ਤੇ, ਤੇ ਖਰਚੇ ਵੀ। ਜਦੋਂ ਕਿਤੇ ਕੋਈ ਮੁਸੀਬਤ ਆਉਂਦੀ ਆ, ਕਦੇ ਸਿੱਖ ਕੌਮ ਨੇ ਇਹ ਨਹੀਂ ਦੇਖਿਆ ਵੀ ਪੈਸੇ ਕਿੰਨੇ ਲੱਗ ਗਏ ਦਾਨ ਕਰਨ ਦੀ, ਹੜ੍ਹ ਆਏ, ਪੀੜਤ ਲੋਕਾਂ ਨੇ ਕਿਸ ਤਰ੍ਹਾਂ ਮਦਦ ਕੀਤੀ, ਪਰਚੇ ਵੀ ਵਾਧੂ ਕਰਾਏ, ਖਰਚੇ ਵੀ, ਤੇ ਫਿਰ ਬਾਅਦ 'ਚ ਵੀ ਕੀ ਹੁੰਦਾ, ਚਰਚੇ। ਇਹ ਚਰਚੇ ਆ ਜਿਹੜੇ ਮੁੜ ਕੇ ਚੜ੍ਹਦੀ ਕਲਾ ਵੱਲ ਲੈ ਕੇ ਜਾਂਦੇ ਆ, ਜਿਹੜੇ ਕਿ ਪੀੜ੍ਹੀਆਂ ਦਰ ਪੀੜ੍ਹੀ ਤੱਕ ਵੀ ਜਿਹੜੇ ਆ ਉਹ ਇਹੀ ਜਿਹੜੇ ਆ ਚਰਚੇ ਆ, ਚਰਚੇ ਕੌਮ ਨੂੰ, ਪਰਿਵਾਰ ਨੂੰ, ਵਿਅਕਤੀ ਦੇ ਨਾਮ ਨੂੰ, ਉਹਨੂੰ ਚੜ੍ਹਦੀ ਕਲਾ 'ਚ ਰੱਖਦੇ ਆ। ਪਰਚੇ, ਖਰਚੇ, ਚਰਚੇ, ਇਹ ਤਿੰਨ ਗੁਰੂ ਗੋਬਿੰਦ ਸਿੰਘ ਨੇ ਚੀਜ਼ਾਂ ਸਾਨੂੰ ਦਿੱਤੀਆਂ। ਜੇ ਅਜਿਹਾ ਕੰਮ ਕਰਦੇ ਕੀ ਉਹ ਕਿੰਨੀ ਜਾਇਦਾਦ ਨਹੀਂ ਬਣਾ ਸਕਦੇ ਸੀ? ਜੇ ਉਹ ਇਹ ਚੀਜ਼ ਨੂੰ ਅੱਜ ਕੱਲ੍ਹ ਸਾਡੇ ਸੰਸਾਰੀ ਜੀਵਾਂ ਵਾਂਗੂ ਚੱਲਦੇ, ਕੀ ਉਹਨਾਂ ਨੂੰ ਕੋਈ ਜ਼ਮੀਨ ਨਹੀਂ ਦਿੰਦਾ ਸੀ? ਉਹਦੇ ਬੱਚਿਆਂ ਨੂੰ ਕੋਈ ਡੋਲੇ ਨਹੀਂ ਦਿੰਦਾ ਸੀ? ਉਹਦੇ ਬੱਚੇ ਜਿਹੜੇ ਉਹ ਕੁਆਰੇ ਰਹਿਣ ਦਾ ਡਰ ਸੀ? ਉਹਨੇ ਕਿਸ ਚੀਜ਼ ਨੂੰ ਇੱਕ ਨਿਸ਼ਾਨਾ ਬਣਾ ਕੇ, ਮਿੱਥ ਕੇ ਨਿਸ਼ਾਨਾ ਤੀਰ ਮਾਰੇ, ਤੇ ਅੱਜ ਉਹਨਾਂ ਦੇ ਤੀਰ ਆ ਜਿਹੜੇ ਉਹ ਇਹੋ ਜਿਹੇ ਜਿਹੜੇ ਲੱਲੂ ਪੰਜੂ ਲੋਕ ਆ, ਇਹੋ ਜਿਹੀਆਂ ਜਿਹੜੀਆਂ ਗੁਰਬਾਣੀ 'ਚ ਮਹਿਲਾ ਸ਼ਬਦ ਆਉਂਦਾ, ਇਸ ਕਰਕੇ ਨਿਰਾਦਰ ਨਹੀਂ ਕਰਦੇ। ਪਰ ਜਿਹੜੇ ਗੁਰਬਾਣੀ ਦੇ ਮੁਤਾਬਕ ਮਹਿਲਾ ਚੱਲ ਨਹੀਂ ਰਹੀ, ਉਹ ਪਖੰਡਵਾਦ ਕਰਦੀ, ਲੁੱਟਮਾਰ ਕਰਦੀ, ਠੱਗੀਆਂ ਮਾਰਦੀ ਆ, ਤੇ ਉਹਨੂੰ ਫਿਰ ਸਤਿਕਾਰ ਵੀ ਤਾਂ ਦੇਣਾ ਸਾਡਾ ਮਨ ਨਹੀਂ ਨਾ ਮੰਨਦਾ। ਇਸ ਕਰਕੇ ਹੁਣ ਜਿਹੜੀ ਸਿੱਖ ਕੌਮ ਆ ਨਾ, ਉਹ ਇਸ ਰਸਤੇ ਤੁਰੀ ਆ। ਇਹ ਸਾਰੇ ਪਵਾੜੇ ਦੀ ਜੜ੍ਹ ਹੀ ਇੱਥੋਂ ਆ, ਇੱਥੋਂ ਹੀ ਲੀਡਰਾਂ ਦਾ ਵੋਟ ਬੈਂਕ ਆ, ਇੱਥੋਂ ਹੀ ਗਲਤ ਬੰਦਿਆਂ ਤੇ ਲੀਡਰ ਕਾਰਵਾਈ ਨਹੀਂ ਕਰਨ ਦਿੰਦੇ। ਇਹੀ ਆਮ ਪਬਲਿਕ ਵਾਂਗੂ ਲੀਡਰਾਂ ਨੂੰ ਵੀ ਲਾਈ ਲੱਗਾ ਨੂੰ ਕਹਿ ਦਿੰਦੇ ਤੁਹਾਡੀ ਸਪੋਰਟ ਕਰਾਂਗੇ, ਪਰ ਸਪੋਰਟ ਅੰਤ 'ਚ ਕੀ ਹੁੰਦੀ? ਆਪਦੇ ਘਰ ਭਰਦੇ ਤੇ ਜਿਹੜੇ ਅੰਧ ਵਿਸ਼ਵਾਸੀ ਲੋਕ ਆ ਉਹ ਆਪਦਾ ਬੇੜਾ ਗਰਕ ਕਰ ਲੈਂਦੇ, ਜਿੱਥੋਂ ਕਿ ਤਕੜੇ ਤਕੜੇ ਜਿਹੜੇ ਸੀ ਨਾ, ਬਹੁਤ ਵੱਡੇ ਤੋਂ ਵੱਡੇ ਜਿਹੜੇ ਲੋਕ ਆ, ਜਿਹੜੇ ਵੀ ਇਸ ਕੰਮ 'ਚ ਪੈ ਗਏ ਅੰਧ ਵਿਸ਼ਵਾਸ 'ਚ, ਉਹਨਾਂ ਦਾ ਬੇੜਾ ਗਰਕ ਦੁਨੀਆ ਦੇ ਸਾਹਮਣੇ ਹੋਇਆ। ਪਰ ਇਹ ਲੋਕ ਬੇਸ਼ਰਮ ਹੁੰਦੇ ਆ, ਇਹਨਾਂ ਨੂੰ ਲੱਗਦੀ ਨਹੀਂ ਹੁੰਦੀ। ਧੰਨਵਾਦ, ਸਤਿ ਸ੍ਰੀ ਅਕਾਲ।
ਤੁਹਾਡੇ ਬੇਟੇ ਨੇ ਗੱਲ ਕੀਤੀ ਸੀ, ਗਾਂਹ ਤੁਸੀਂ ਉਪਦੇਸ਼ ਦੇ ਰਹੇ ਸੀ?
ਮੈਂ ਕਰਦਾ।
ਉਹ ਗੱਲ ਕਰਦਾ
ਮੇਰੇ ਘਰ ਵਾਲਾ।
ਮੈਂ ਕਰਦਾ।
ਚਲੋ, ਕੀ ਗੱਲਾਂ ਕੀਤੀਆਂ, ਦੱਸ।
ਆਹ ਦੱਸ ਦੇ, ਆਪ ਦੱਸ
ਬਸ ਮੈਂ ਤਾਂ ਉਹਨੂੰ ਕਿਹਾ ਸੀ, ਵੀਰੇ ਤੇਰੇ ਘਰ ਦਾ ਕੋਈ ਰੌਲਾ ਹੈਗਾ ਤਾਂ ਵੀ।
ਤੁਹਾਨੂੰ ਇਹ ਨਹੀਂ ਪਤਾ ਵੀ ਉਹ ਗੱਲ ਕਿਹਨੇ ਕੀਤੀ ਹੈ?
ਤੁਸੀਂ ਕੀਤੀ ਹੋਣੀ।
ਨਹੀਂ, ਨਹੀਂ, ਉਹ ਤਾਂ ਹੁਣ ਤੂੰ ਕਹਿ ਰਿਹਾ।
ਹਾਂਜੀ।
ਉਦੋਂ ਨਹੀਂ ਪਤਾ ਲੱਗਿਆ ਜਦੋਂ ਆਪਾਂ ਪੁੱਛਾਂ ਦਿੱਤੀਆਂ?
ਵੀਰੇ, ਮੈਂ ਤੁਹਾਨੂੰ ਵੀ ਇੰਨਾ ਹੀ ਪਤਾ ਹੈ।
ਤੁਹਾਨੂੰ ਕਿਹਨੇ ਕਿਹਾ ਸੀ? ਉਹ ਭੈਣ,
ਮੈਂ ਸਾਰੀ ਗੱਲ ਦੱਸੀ ਨਹੀਂ।
ਆਰਾਮ ਨਾਲ ਬੋਲ ਬੀਬੀ, ਆਰਾਮ ਨਾਲ।
ਤੁਸੀਂ ਮੇਰੀ ਬੇਨਤੀ ਸੁਣੋ, ਆਪਾਂ ਭੈਣ ਭਰਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿਹਨੇ ਇਹ ਗੱਲਾਂ ਦੱਸੀਆਂ ਸੀ ਵੀ ਤੇਰੇ ਟਰੱਕ 'ਚ ਪ੍ਰੇਤ ਆ, ਗੁਰਪ੍ਰੀਤ ਤੇਰੇ ਬੰਦਾ ਮਰਿਆ ਹੈ? ਇਹ ਗੱਲਾਂ ਕਿਹਨੇ ਦੱਸੀਆਂ?
ਵੀਰੇ, ਮੈਨੂੰ ਤਾਂ ਮਾਲਕ ਨੇ ਮੇਰੇ ਨੇ ਜਿੰਨੇ ਮੈਨੂੰ
ਮਾਲਕ ਨੇ ਦੱਸੀਆਂ? ਮਾਲਕ ਨੂੰ ਕਹੋ ਵੀ ਆਹ ਮੇਰੇ ਮੋਬਾਈਲ ਦਾ ਨੰਬਰ ਦੱਸ ਦਿਓ ਕਿੰਨਾ।
ਨਹੀਂ ਵੀਰੇ, ਇਹ ਤਾਂ ਤੁਸੀਂ ਹਨਾ, ਇੰਨਾ ਮੈਂ ਹਨਾ ਹੈ ਨਹੀਂ ਜਿੰਨਾ ਤੁਹਾਨੂੰ ਸਾਹਮਣੇ ਮੇਰੇ ਗੱਲ।
ਬੀਬੀ, ਬੀਬੀ, ਗੱਲ ਸੁਣੋ।
ਚਲੋ ਕੋਈ ਗੱਲ ਨਹੀਂ ਬਾਈ, ਜੋ ਤੁਸੀਂ
ਤੁਸੀਂ
ਬਾਕੀ ਆਪਣੇ ਕੋਲੇ ਆ ਪ੍ਰੂਫ ਹੈਗਾ ਪੀਰਾਂ ਦਾ ਇਤਿਹਾਸ।
ਉਹ ਭੈਣੇ, ਇਤਿਹਾਸ ਨੂੰ, ਪੀਰਾਂ ਨੂੰ ਤਾਂ ਸਾਡਾ ਵੀ ਨਮਸਕਾਰ ਆ, ਅਸੀਂ ਮਾੜਾ ਨਹੀਂ ਕਹਿੰਦੇ ਦੇਵੀ ਦੇਵਤਿਆਂ ਨੂੰ। ਨਹੀਂ, ਨਹੀਂ, ਭੈਣੇ, ਗੱਲ ਸੁਣੋ, ਆਪਾਂ ਤੇਰਾ ਲਾਇਸੈਂਸ ਹੈ ਜੋ ਮਰਜ਼ੀ। ਸਾਨੂੰ ਤਾਂ ਇਹ ਹੈ ਵੀ ਤੇਰੇ ਅੰਦਰ ਚਾਨਣਾ ਹੋਇਆ, ਤੂੰ ਸਾਨੂੰ ਆਹ ਸਾਰਾ ਕੁਝ ਦੱਸਿਆ, ਤੈਨੂੰ ਇਹ ਵੀ ਨਹੀਂ ਪਤਾ ਉਹ ਬੰਦਾ ਕੌਣ ਆ, ਪਤਾ ਉਹ ਫੋਟੋ ਮੈਂ ਤਾਂ ਨੈਟ ਤੋਂ ਚੱਕ ਕੇ ਪਾਈ ਆ।
ਇਹ ਤਾਂ ਪਹਿਲਾਂ
ਉਹ ਮੈਨੂੰ ਪਤਾ ਸੀ।
ਓ ਯਾਰ, ਇੱਕ ਮਿੰਟ।
ਮੈਂ ਇਹ ਕਿਹਾ ਸੀ ਨਾ, ਤੁਸੀਂ ਗੱਦੀ ਤੇ ਆ ਜਾਓ ਜੀ।
ਨਹੀਂ,
ਹੈ ਨਾ? ਇਹ ਕਿਹਾ ਸੀ, ਮੈਨੂੰ ਨਹੀਂ ਪਤਾ ਹੈ
ਭੈਣ, ਆਪਣੀਆਂ, ਚਲੋ ਮੇਰੀ ਗੱਲ ਸੁਣੋ, ਤੁਹਾਡੀ ਗੱਦੀ ਤੇ ਸਿਰ ਘੁੰਮਦੇ ਆ।
ਹਾਂਜੀ, ਹਾਂਜੀ।
ਘੁੰਮਦੇ ਆ ਨਾ? ਸਿਰ ਕਿਉਂ ਘੁਮਾਉਣੇ?
ਪਤਾ ਨਹੀਂ।
ਤੁਸੀਂ ਆਹ ਕਿਤਾਬ ਪੜ੍ਹ ਲਓ।
ਨਹੀਂ, ਉਹ ਭੈਣੇ, ਮੇਰੀਆਂ ਪੜ੍ਹੀਆਂ, ਮੈਂ ਤੈਨੂੰ ਦੱਸਦਾ। ਤੁਸੀਂ ਜਿੰਨ ਜਿੰਨਣੀ ਦੇ ਨਾਮ ਤੇ ਗੱਲ ਕਰਦੇ ਹੋ। ਇੱਕ ਮਿੰਟ ਯਾਰ, ਇੱਕ ਮਿੰਟ।
ਘਰੇ ਕਰ ਲੈਂਦੇ
ਨਹੀਂ, ਨਹੀਂ, ਅਸੀਂ ਪ੍ਰਸ਼ਾਸਨ ਖੜਾ, ਕੋਈ ਗੱਲ ਨਹੀਂ। ਜਿੰਨ ਜਿੰਨੀ, ਇੱਕ ਮਿੰਟ, ਜਿੰਨ ਜਿੰਨੀ ਦੇ ਨਾਂ ਤੇ ਗੱਲ ਕਰਦੇ ਹੋ। ਜਿੰਨ ਕੌਣ ਆ ਭਲਾ, ਤੁਹਾਨੂੰ ਪਤਾ? ਨਹੀਂ, ਮੈਂ ਤੁਹਾਨੂੰ ਕੁਰਾਨ ਸ਼ਰੀਫ ਚੋਂ ਮੈਂ ਦੱਸਦਾ, ਮੈਂ ਪੜ੍ਹਿਆ ਕੁਰਾਨ ਸ਼ਰੀਫ, ਇਹ ਕਿਤਾਬ ਨੂੰ ਮੈਂ ਨਹੀਂ ਜਾਣਦਾ। ਕੁਰਾਨ ਸ਼ਰੀਫ ਮੁਸਲਮਾਨਾਂ ਦਾ ਇੱਕ ਧਾਰਮਿਕ ਗ੍ਰੰਥ ਹੈ। ਦੋ ਕੁਰਾਨ ਸ਼ਰੀਫ ਲਿਖੇ ਨੇ, ਇੱਕ ਮਰਜ਼ਾਦਾ 'ਚ ਲਿਖਿਆ, ਇੱਕ ਭਗਵਾਨ ਦੀ ਉਸਤਤ ਕੀਤੀ ਹੈ।
ਚਲੋ ਕੁਛ ਵੀ।
ਜਿੰਨ ਭਲਾ ਕੌਣ ਆ, ਤੁਹਾਨੂੰ ਪਤਾ?
ਨਹੀਂ ਜੀ।
ਫਿਰ ਤੁਸੀਂ ਜਿੰਨ ਜਿੰਨਣੀ ਦੇ ਨਾਂ ਤੇ ਲੋਕਾਂ ਨਾਲ ਕਿਉਂ ਗੁੰਮਰਾਹ ਕਰਦੇ ਹੋ? ਉਹ ਵੀ ਬੰਦੇ ਬੁਲਾਉਣੇ ਆ, ਅਸੀਂ ਤੁਹਾਡੀ ਦਰਖਾਸਤ ਦਿੱਤੀ ਹੈ ਜੀ ਬਲਵੀਰ ਬਸਤੀ ਚੋਂ। ਤੁਸੀਂ ਕੀ ਕੁਛ ਉਹਨਾਂ ਨੂੰ ਕੀ ਕੁਛ ਮੰਗਾ ਰਹੇ ਹੋ? ਮੁਰਗੀਆਂ ਕੁੱਕੜ। ਅਸੀਂ ਕਾਲੀ ਮਾਤਾ ਦੇ ਜਾਣੇ, ਕਾਲੀ ਮਾਤਾ ਮੁਰਗੀਆਂ ਕੁੱਕੜ ਮੰਗਦੀ ਹੈ?
ਬਲਵੀਰ ਬਸਤੀ ਤੇ ਮੇਰੇ ਕੋਲ ਸੰਗਤ ਹੀ ਨਹੀਂ।
ਨਹੀਂ, ਕਾਲੀ ਮਾਤਾ ਮੁਰਗੀਆਂ ਕੁੱਕੜ ਮੰਗਦੀ ਹੈ?
ਮੇਰੇ ਘਰੇ ਆ ਜਾਓ, ਕੋਈ ਵੀ ਆਪਣੇ ਆਂਢ ਗੁਆਂਢ ਕਹਿ ਦੇਵੇ ਬਾਬਾ ਜੀ, ਮੈਂ ਨਿੱਤ ਕੋਈ ਮੁਰਗੀ ਲਾਉਂਦੀ
ਭੈਣੇ, ਭੈਣੇ, ਗੱਲ ਸੁਣ, ਅਸੀਂ ਤੈਨੂੰ ਸਬੂਤ ਦੇਵਾਂਗੇ।
ਚਲੋ ਐਂ ਕਹਿੰਦੇ ਆ, ਅਸੀਂ ਉਹ ਗੱਲ ਕਹਿੰਦੇ ਆ ਵੀ ਚਲੋ ਠੀਕ ਆ, ਅਸੀਂ ਵੀ ਚਲੋ ਮਜਬੂਰ ਨਾ, ਸਾਨੂੰ ਵੀ ਜਿਵੇਂ ਕੋਈ ਰਾਹ
ਨਹੀਂ ਯਾਰ, ਸਾਨੂੰ ਇਹ ਦੱਸੋ ਵੀ ਸਿਰ ਕਿਉਂ ਘੁਮਾਉਣੇ? ਸਾਨੂੰ ਜਵਾਬ ਤਾਂ ਦਿਓ।
ਮੇਰੇ ਨਾਲ ਤੁਸੀਂ ਪ੍ਰਧਾਨ ਨਾਲ ਗੱਲ ਕਰ ਲਓ।
ਨਹੀਂ, ਮੈਂ ਪ੍ਰਧਾਨ ਨੂੰ ਬੁਲਾਓ ਵਿੱਚ, ਉਹਦਾ ਮੈਂ ਪੁੱਛੂੰਗਾ ਵੀ ਸਿਰ ਤੇ। ਇੱਕ ਮਿੰਟ ਯਾਰ, ਤੇਰੇ ਨਾਲ ਗੱਲ ਨਹੀਂ।
ਕੋਈ ਨਹੀਂ, ਕੋਈ ਕਰ ਲੈ ਗੱਲ, ਕੋਈ ਨਹੀਂ।
ਸਿਰ ਕਿਉਂ ਘੁਮਾਉਣੇ ਆਪਾਂ ਨੂੰ? ਚਲੋ ਆਪਾਂ ਨੂੰ ਤਾਂ ਜਵਾਬ ਭੈਣੇ, ਆਰਾਮ ਨਾਲ ਹੀ ਹੈ, ਕੋਈ ਨਹੀਂ।
ਤੁਸੀਂ ਆਪਾਂ ਆਰਾਮ ਨਾਲ ਬੈਠ ਕੇ ਗੱਲ ਕਰਦੇ।
ਸਿਰ ਕਿਉਂ ਘੁਮਾਉਣੇ?
ਦੱਸ ਦੇ, ਕੋਈ ਨਹੀਂ, ਫਿਰ ਕੀ ਆ, ਕੋਈ ਨਹੀਂ, ਕੋਈ ਨਹੀਂ।
ਸਿਰ ਕਿਉਂ ਘੁਮਾਉਣੇ ਹੋ? ਬਸ ਇਹਨਾਂ ਜਵਾਬ ਤਾਂ ਦਿਓ ਸਾਨੂੰ।
ਸਾਨੂੰ ਜੀ ਮੈਂ ਕਹਿਤਾ ਵੀਰ ਜੀ, ਮੈਂ ਤਾਂ ਬਿਮਾਰ ਰਹਿੰਦੀ ਸੀ ਬਾਬਾ ਜੀ ਬਹੁਤ।
ਸਿਰ ਕਿਉਂ ਘੁਮਾਉਣੇ ਹੋ?
ਮੈਨੂੰ ਤਾਂ ਕਿਸੇ ਮੈਂ ਢੋਲ ਤੇ ਨਹੀਂ ਗਈ ਵੀ ਜਿੱਦੇ ਮੇਰਾ ਸਿਰ ਘੁੰਮਣ ਲੱਗ ਗਿਆ ਸੀ, ਕਿਸੇ ਮੈਂ ਗੱਦੀ ਤੇ ਨਹੀਂ ਗਈ, ਮੇਰੇ ਆਟੋਮੈਟਿਕ ਹੀ ਚੱਲ ਗਈ ਸੀ।
ਭੈਣੇ, ਆਪਣਾ ਸਵਾਲ ਦਾ ਜਵਾਬ ਇਹ ਹੈ, ਸਿਰ ਕਿਉਂ ਘੁਮਾਉਣੇ ਹੋ?
ਸਾਨੂੰ ਇਹ
ਬਾਬਾ ਜੀ, ਇਹ ਤਾਂ ਹੁਣ ਵੀ ਨਹੀਂ ਲੱਗੀ ਪਈ।
ਮਤਲਬ ਇੱਕ ਦੂਜੇ ਨੂੰ ਵੇਖ ਕੇ ਹੀ ਹੈ?
ਜਮਾ ਨਹੀਂ ਇੱਕ ਦੂਜੇ ਬਿਨਾਂ ਮਤਲਬ ਤੋਂ ਸਿਰ ਘੁੰਮਦਾ ਵੀ ਨਹੀਂ।
ਹਾਂ, ਫਿਰ ਕਿਉਂ ਘੁਮਾਉਣੇ ਹੋ? ਨਹੀਂ, ਕੀ ਆਉਂਦਾ ਤੁਹਾਡੇ ਚ, ਆਉਂਦਾ ਕੁਛ?
ਹੈਂ? ਦੇਵੀ ਦੇਵਤੇ ਦੀ ਛਾਟ ਹੁੰਦੀ ਆ, ਬਚਨ ਹੁੰਦਾ।
ਨਹੀਂ, ਜੇ ਬਚਨ ਹੁੰਦਾ ਸਾਨੂੰ, ਜੇ ਸਾਨੂੰ ਤੁਸੀਂ ਬਚਨ ਲੈ ਦਿਓ।
ਵਿੱਚ ਤਾਂ ਨਹੀਂ, ਵਿੱਚ
ਮੇਰੀ ਜੇਬ 'ਚ ਤਾਂ ਨੋਟ ਹੈ, ਤੁਸੀਂ ਦੱਸ ਦਿਓ ਉਹਦਾ ਨੰਬਰ ਕਿੰਨਾ ਹੈ, ਦੱਸੋ।
ਦੇਖੋ।
ਨਹੀਂ, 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 ਐਂ ਨਹੀਂ। ਫਿਰ ਜਾਂ ਤਾਂ ਮੰਨੋ ਵੀ ਬਚਨ ਕੋਈ ਆਉਂਦਾ ਨਹੀਂ, ਤੇ ਜਾਂ ਫਿਰ ਤੁਸੀਂ ਮੰਨਦੇ ਹੋ, ਚਲੋ ਆਹ ਨੋਟ ਆ, ਮੈਂ SHO ਸਾਹਿਬ ਨੂੰ ਫੜਾ ਦਿੰਦਾ, ਤੁਸੀਂ ਮੈਨੂੰ ਦੱਸ ਦਿਓ ਉਹਦਾ ਨੰਬਰ ਕਿੰਨਾ ਹੈ, ਤੇ ਮੈਂ ਤੁਹਾਡੀ ਮੰਨ ਲੂੰਗਾ ਵੀ ਜੋ ਬਚਨ ਆਉਂਦੇ ਆ ਜੀ।
ਚਲੋ ਕੋਈ ਗੱਲ ਨਹੀਂ।
ਆਹ ਨੋਟ।
ਉਹ ਫਿਰ ਘਰੇ।
ਮੇਰਾ ਨੰਬਰ ਲੈ।
ਭੈਣੇ, ਆਪਾਂ ਨਾ ਤੁਹਾਡੇ ਨਾਲ ਆਪਾਂ ਸਵਾਲ ਦਾ ਜਵਾਬ
ਪਹਿਲਾਂ ਕਹਿ ਤਾ ਜੀ।
ਅੱਛਾ, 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 ਤੁਸੀਂ ਸੁਣੋ। ਤੁਸੀਂ, ਉਹ ਭੈਣੇ, ਉਹ ਗੱਦੀਆਂ ਗੁੱਦੀਆਂ ਛੱਡ, ਉਹ ਤੇਰੇ ਪਿੱਛੇ ਕਿਸੇ ਨੇ ਨਹੀਂ ਬੋਲਣਾ। ਤੇ ਵਿੱਚ ਉਹਨੂੰ ਵੀ ਚੱਕ ਲੈਣਾ। ਸੁਣ, ਤੁਸੀਂ ਵੈਸ਼ਨੋ ਮਾਤਾ ਦੀ ਫੋਟੋ ਲਾਈ ਹੈ?
ਹਾਂਜੀ।
ਵੈਸ਼ਨੋ ਮਾਤਾ ਕਹਿੰਦੀ ਹੈ ਵੀ ਮੇਰੀਆਂ ਫੋਟੋਆਂ, ਮੇਰੀਆਂ ਗੱਦੀ ਲਾ ਕੇ ਚਾਰ ਫੋਟੋਆਂ ਉੱਥੇ ਸਿਗਰਟਾਂ ਬੀੜੀਆਂ ਪੀਓ?
ਨਹੀਂ ਜੀ।
ਯਾਰ, ਕਿਉਂ ਪੀਂਦੇ ਹੋ ਵੀ? ਕਿਉਂ ਬਦਨਾਮ ਕਰਦੇ ਹੋ ਦੇਵੀ ਦੇਵਤਿਆਂ ਨੂੰ? ਕਿਉਂ ਪੀਰ ਪੈਗੰਬਰ, ਪੀਰ ਕਹਿੰਦਾ ਕੋਈ? ਇਹ ਪੀਰ ਜਿਹੜਾ ਨਵਾਬ ਮਲੇਰਕੋਟਲਾ ਹੋਇਆ, ਦਾ ਇਤਿਹਾਸ ਪਤਾ ਤੁਹਾਨੂੰ ਵੀ ਕੀ ਕੌਣ ਸੀਗਾ, ਪਤਾ?
ਸਾਡੇ ਤਾਂ ਜੀ ਕਿਤਾਬ
ਨਹੀਂ ਜੀ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਤੁਹਾਨੂੰ ਪਤਾ ਹੈ?
ਵੀ ਜਦੋਂ ਉਹ ਨਹੀਂ ਜੀ, ਨਹੀਂ ਜੀ, ਤੁਸੀਂ ਇਹ ਠੱਗ ਠੱਗਾ ਕਰੋ ਬੰਦ।
ਚਲੋ ਕੋਈ ਗੱਲ ਜੋ ਕੋਈ ਰਾਹ ਠੀਕ ਹੈ ਜੀ।
ਠੀਕ ਹੈ, ਲੋਕਾਂ ਨੂੰ ਗੁੰਮਰਾਹ ਕਰਨਾ ਹਾਂ, ਮੈਂ ਤੁਹਾਨੂੰ ਦੱਸਤਾ ਹੈ ਵੀ ਨਹੀਂ ਸਿੰਘ ਚੜ੍ਹ ਕੇ ਆਉਣਗੇ।
ਬੰਦ ਕਰ ਦਿਆਂਗੇ ਇਹ ਗੱਲ। ਬੰਦ ਕਰ ਦਿਓ।
ਬਸ।
ਚਲੋ, ਅਸੀਂ ਪ੍ਰਸ਼ਾਸਨ ਨੂੰ ਤਾਂ ਹੀ ਦੱਸਿਆ, ਪਹਿਲਾਂ ਬੇਨਤੀ ਕੀਤੀ ਹੈ ਵੀ
ਅਸੀਂ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦੇ।
ਨਹੀਂ, ਨਹੀਂ,
ਠੱਗ ਠੱਗਾ ਬੰਦ ਕਰੋ, ਸੱਚ ਦੀ ਕਮਾਈ ਕਰੋ, ਕਿਰਤ ਕਰੋ। ਜਿੱਥੇ ਕਿਸੇ ਨਾਲ ਧੱਕਾ ਹੁੰਦਾ, ਹਿੱਕ ਤਾਣ ਕੇ ਲੜੋ ਅਗਲੇ ਨਾਲ।
ਕੋਈ ਗੱਲ ਨਹੀਂ।
ਆਪਾਂ ਲੋਕਾਂ ਤੋਂ ਇਦਾਂ ਪੈਸੇ ਵਸੂਲਾਂਗੇ, ਗਲਤ ਹੈ। ਜੇ ਤੁਸੀਂ ਕਹੋ ਵੀ ਨਹੀਂ ਵਸੂਲਦੀ, ਮੈਂ ਇੱਥੇ ਫਿਰ ਪਰਚਾ ਕਟਾਊਂਗਾ। ਮੈਂ ਐਸਐਚਓ ਸਾਹਿਬ ਨੂੰ ਲਿਖ ਕੇ ਦਿੱਤਾ, ਮੈਂ ਬੰਦੇ ਵੀ ਬੁਲਾ ਲਵਾਂ। ਦਰਖਾਸਤ ਤੁਹਾਡੇ ਖਿਲਾਫ ਦਿੱਤੀ ਹੈ।
ਤੁਸੀਂ ਕਹਿੰਦੇ ਕਰ ਲਓ।
ਪੈਸੇ ਤੁਸੀਂ ਇਹ 5-5 ਹਜ਼ਾਰ ਰੁਪਈਆ ਕਰਕੇ ਇਕੱਠੇ ਇਕੱਠੇ ਕਰਕੇ ਲਈ ਜਾਂਦੇ ਆ। ਤੁਸੀਂ ਇਹ ਵੀ ਗੱਲ ਕਹਿੰਦੇ ਵੀ ਮੈਂ ਉੱਥੇ ਜੀਰੇ ਜਾ ਕੇ ਮੰਦਿਰ 'ਚ ਬੋਤਲਾਂ ਨਹੀਂ ਸ਼ਰਾਬ ਦੀਆਂ ਕਹੀਆਂ ਨਹੀਂ, ਢਾਈ ਬੋਤਲਾਂ ਕਿਹਨੂੰ ਕਹੀਆਂ? ਤਾਂ ਤੈਨੂੰ ਯਾਦ ਹੋਣਾ ਚਾਹੀਦਾ। ਬੀਬੀ, ਇਹ ਕੰਮ ਠੱਗ ਠੱਗਾ ਕਰ ਦੋ ਬੰਦ।
ਬਾਈ, ਅਸੀਂ
ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ, ਅੱਜ ਤੂੰ ਤੜਕੇ ਮੇਰੇ ਨਾਲ ਫੋਨ ਤੇ ਗੱਲਾਂ ਕੀਤੀਆਂ, ਫੋਟੋ ਪਾਈ ਸੀ ਮੈਂ ਇਹਨਾਂ ਨੂੰ। ਇਹਨੂੰ ਮੈਂ ਕਿਹਾ ਮੈਂ ਡਰਾਈਵਰ ਬੋਲਦਾ, ਠੀਕ ਹੈ। ਇਹ ਕਹਿੰਦੀ ਵੀ ਨੰਬਰ ਕਿੱਥੋਂ ਲਿਆ? ਮੈਂ ਇਹਨੂੰ ਫਲਾਨਾ ਕਹਿੰਦਾ ਵੀ ਫਲਾਨੇ ਤੋਂ ਲਿਆ। ਕਹਿੰਦੀ ਵੀ ਠੀਕ ਹੈ, ਉਹ ਸਾਨੂੰ ਜਾਣਦਾ। ਮੈਂ ਕਿਹਾ ਵੀ ਮੇਰੇ ਗੱਡੀ ਦਾ ਐਕਸੀਡੈਂਟ ਹੋ ਗਿਆ, ਡੱਬਵਾਲੀ ਖੜਾ ਮੈਂ, ਮੈਂ ਤਾਂ ਸੱਟ ਵੱਜੀ ਹੈ। ਮੈਂ ਇਹਨੂੰ ਜਾਣ ਕੇ ਕਿਹਾ ਮੇਰੇ ਘਰ ਵਾਲੀ ਲੜ ਕੇ ਗਈ ਹੈ, ਠੀਕ ਹੈ, ਦੋ ਮੇਰੇ ਬੱਚੇ ਹੈ।
ਚਲੋ ਕੋਈ ਗੱਲ
ਜਦੋਂ ਇਹਨਾਂ ਨੇ ਪੁੱਛ ਕੱਢੀ ਨਾ, ਇਹੀ ਸਾਰੀਆਂ ਗੱਲਾਂ ਦੁਹਰਾਈਆਂ ਵੀ ਤੇਰੇ ਘਰ ਵਾਲੀ, ਮੈਨੂੰ ਕੋਈ ਦੇਵਤਾ ਚਾਨਣਾ ਪਾ ਰਿਹਾ ਵੀ ਤੇਰੇ ਘਰ ਵਾਲੀ ਲੜ ਕੇ ਗਈ ਹੈ। ਮੈਂ ਕਿਹਾ ਜੀ ਹਾਂਜੀ, ਲੜ ਕੇ ਗਈ ਹੈ। ਤੇਰੇ ਸੱਟ ਵੱਜੀ ਹੈ ਲੱਤ ਤੇ? ਇੱਕ ਮਿੰਟ ਬੀਬੀ।
ਕਿਹਾ ਸੀ ਮੈਂ ਪੈਸੇ ਬਾਅਦ ਮੈਂ
ਇੱਕ ਮਿੰਟ, ਉਹ ਸੁਣ ਤਾਂ ਲੈ, ਸੁਣ, ਸੁਣ, ਉਹ ਸੁਣ ਬੀਬੀ, ਇੱਕ ਮਿੰਟ। ਇਹ ਕਹਿੰਦੀ ਵੀ ਲੱਤ ਤੇ ਸੱਟ ਵੱਜੀ ਹੈ। ਮੈਂ ਕਿਹਾ ਜੀ ਵੱਜੀ ਹੈ। ਤੁਹਾਨੂੰ ਦੇਵਤੇ ਨੇ, ਤੁਹਾਡੇ ਪੀਰ ਨੇ ਇਹ ਨਹੀਂ ਦੱਸਿਆ ਵੀ ਬੰਦਾ ਕੌਣ ਗੱਲ ਕਰ ਰਿਹਾ ਅੱਗੋਂ?
ਨਹੀਂ ਪਤਾ ਵੀ।
ਇਹ ਬੰਦ ਕਰੋ, ਠੱਗ ਠੱਗਾ ਬੰਦ ਹੋਣਾ ਚਾਹੀਦਾ।
ਮੇਰੀ ਗੱਲ ਗੱਲ ਕਰੀ ਜਾਂਦੇ, ਬਸ ਬੰਦ ਕਰ।
ਤੁਸੀਂ ਆ ਜਾਓ ਹਨਾ।
ਨਹੀਂ।